Hello everyone, this is Ajaandeep and welcome to my new vlog. ਸਾਥੀਓ, ਅੱਜ 1 ਮਈ, ਅੱਜ ਹੈਗਾ ਮਜ਼ਦੂਰ ਦਿਵਸ ਤੇ ਅੱਜ ਤੋਂ ਆਪਣਾ ਵਲੌਗ ਫੇਰ ਲਗਾਤਾਰ ਆਊਗਾ। ਆਪਾਂ ਫੇਰ ਲਗਾਤਾਰ ਕਹਿੰਦੇ ਪਰ ਲਗਾਤਾਰ ਨਹੀਂ ਆਉਂਦਾ। ਅੱਜ ਤੋਂ ਆਪਾਂ ਲਗਾਤਾਰ ਵਲੌਗ ਬਣਾਇਆ ਕਰਾਂਗੇ ਆਪਣੀ ਮੌਜ ਦੇ ਵਾਸਤੇ। ਤੇ ਫਿਲਹਾਲ ਇੱਧਰ ਮੁੰਡਾ ਜਿਹੜਾ ਹੈ ਸਾਹਿਲ, ਇਹ ਪੇਂਟਿੰਗ ਬਣਾ ਰਿਹਾ ਮੇਰੇ ਲੈਪਟਾਪ ਦੇ ਵਿੱਚ, ਪੇਂਟ ਦੇ ਵਿੱਚ ਪੇਂਟਿੰਗ ਕਰ ਰਿਹਾ।
ਮੈਂ ਪੇਂਟਿੰਗ ਦਾ ਬਣਾਉਣਾ ਪੇਂਟ।
ਲਓ ਜੀ, ਇੱਕ ਵਾਰੀ ਫੇਰ ਕੈਮਰਾ ਸਾਫ਼ ਕਰਕੇ ਆਪਾਂ ਇੱਧਰ ਸਾਹਿਲ ਤੇ ਲਾਤਾ ਤੇ ਦੇਖਦੇ ਹਾਂ ਇਹ ਕੀ ਬਣਾ ਰਿਹਾ। ਤੂੰ ਤਾਂ ਕੁਝ ਵੀ ਨਹੀਂ ਬਣਾ ਰਿਹਾ। ਉੱਚੀ ਤਾਂ ਬੋਲ ਪਾ, ਇੱਧਰ ਦੇਖ ਮੇਰੇ ਵੱਲ, ਇੱਧਰ ਦੇਖ ਮੇਰੇ ਵੱਲ।
ਸਕੂਲ 'ਚ ਸਿੱਖਿਆ ਸੀ ਮੈਂ, ਸਕੂਲ 'ਚ ਪਲੱਸ 2 ਕਰਕੇ ਹਟਿਆ।
ਪਲੱਸ 2 ਤੋਂ ਬਾਅਦ ਹੁਣ ਅੱਗੇ ਕੀ ਕਰਨਾ?
ਇਹ ਇਹਨਾਂ ਕੋਲ ਆ ਫੋਨ
ਮੈਂ ਅੱਗੇ
ਹਾਂ,
ਹਾਂ।
ITI ਕਰਾਂਗਾ।
ਤੇ ਇਹ ਬੰਦੇ ਨੂੰ ਜਿੱਥੇ ਵੀ ਕਹਿੰਦੇ ਵੀ ਮਿਲਦਾ ਹੈਗਾ ਪੀਸੀ ਤੇ ਉੱਥੇ ਹੀ ਇਹ ਪੇਂਟਿੰਗ ਕਰਨ ਲੱਗ ਜਾਂਦਾ ਬੰਦਾ ਇਹ।
ਬਸ ਉਹ ਵੀ ਮੁੰਡੇ ਡੱਕੇ ਨੇ ਇੰਨਾ ਕਹਿੰਦਾ।
ਲਓ ਜੀ, ਪਸੰਦ ਨਹੀਂ ਆਇਆ ਮੁੰਡੇ ਨੂੰ, ਕਹਿੰਦੇ ਲੈਪਟਾਪ ਤੇ ਕੰਮ ਕਰਨਾ। ਇੱਧਰ ਵਧੀਆ ਕਰਦਾ ਇਹ। ਇੱਧਰ ਕਾਲੇ ਸ਼ਾਹ ਜੀ ਝੂਟੇ ਲੈ ਰਹੇ ਨੇ ਮੇਰੀ ਕੁਰਸੀ ਤੇ, ਹਾਲਾਂਕਿ ਇਹ ਝੂਟੇ ਵਾਲੀ ਨਹੀਂ ਹੈਗੀ। ਲਓ ਜੀ, ਆਓ।
ਉਹ ਬਲੌਗ ਜੇ ਘੱਟ ਬਣਾਉਂਦਾ ਯਾਰ, ਬਲੌਗ ਬਣਾ ਕੇ ਪਾਉਣ ਇੱਕ ਦਿਨ ਤਾਂ ਹੀ ਭੈਣ ਬੜਾ ਕੰਮ ਯਾਰ ਉੜੇ ਹੋਇਆ।
ਬਣਾਈ ਤਾਂ ਜਾਂਦੇ ਅੱਜ ਆਹ ਕੰਮ ਦਾ ਹੀ ਬਣਾਈ ਜਾਂਦੇ।
ਉਹ ਤਾਂ ਤੂੰ ਭੈਣ ਬਣਾਈ ਜਾਂਦਾ।
ਉਹੀ ਕਿਉਂ ਆ ਇਹਦਾ ਬਣਾਈ ਜਾਂਦੇ ਆਪਾਂ, ਇਹਨੂੰ ਇਹਦੀ ਜਾਣ ਪਛਾਣ ਵਾਲੀ।
ਅੱਗੇ ਨੂੰ ਮਾਰੇ ਹੁਣ ਘੱਟ ਗਿਆ ਬਲੌਗ ਬਣਾਉਣ ਯਾਰ।
ਮੈਂ ਯਾਰ ਬਸ ਉਹੀ ਹਟ ਗਿਆ ਵਲੌਗ ਬਣਾਉਣ। ਕਾਲੇ ਸ਼ਾਹ ਜੀ ਦੇ ਕਹਿਣ ਤੇ ਕਹਿੰਦੇ ਅਸੀਂ ਲਗਾਤਾਰ ਵਲੌਗ ਹੁਣ ਬਣਾਇਆ ਕਰਾਂਗੇ।
ਐਨੀ ਜਗ੍ਹਾ ਦੇਖ ਲਿਆ।
ਅੱਜ 1 ਮਈ ਹੋ ਗਈ, ਅੱਜ 1 ਮਈ ਦਾ ਵਲੌਗ ਹੋਊ, ਕੱਲ ਨੂੰ 2 ਮਈ ਹੋ ਜੂ, 2 ਮਈ ਦਾ ਵਲੌਗ ਹੋਊ, 30 ਮਈ 31 ਮਈ ਤੱਕ ਲਗਾਤਾਰ ਵਲੌਗ ਆਉਣਗੇ।
ਆਓ ਦੇ, ਉਹ ਦੇ ਤਾਰ ਬਿਨ ਤਾਰ ਵਾਲਾ
ਆਹ ਲਓ ਜੀ, ਆਹ ਬੰਦੇ ਦਾ ਫੋਰਡ ਬਣਾਇਆ, ਫੋਰਡ ਹੈ ਇਹ, ਆਹ ਫੋਰਡ ਟਰੈਕਟਰ ਆਹ ਬੰਦੇ ਨੇ ਬਣਾਇਆ ਜੀ।
ਚੱਕ ਦੇ ਕਰੋ
ਹੋਰ ਦਿਖਾ ਆਪਦੀਆਂ ਪ੍ਰਾਪਤੀਆਂ, ਹੋਰ ਤਾਂ ਦਿਖਾ ਦੇ ਫਿਰ,
ਦਿਖਾਉਣਾ। ਆ ਦੇ, ਉੱਥੇ ਕਿੱਥੇ ਜਾਣਾ? ਆ ਦੇ
ਦਿਖਾ ਫਿਰ। ਲੈ ਮਾਊਸ ਇੱਧਰ ਵਾਇਰਲੈਸ ਮਾਊਸ ਰੱਖਦਾ ਮੁੰਡਾ। ਲੈ ਇੱਕ ਮੁੰਡੇ ਨੇ ਬਣਾਇਆ ਜੀ 911, ਮੈਨੂੰ ਲੱਗਦਾ ਇੱਥੇ ਹਜੇ ਕੰਮ ਚੱਲੀ ਜਾਂਦਾ ਹਨਾ
ਨਾਟ ਜਿਹੜਾ ਬਰਾਉਣ
ਕੰਮ ਚੱਲਿਆ।
911 ਤੇ।
ਤੇਰੀ ਤਾਂ ਹੈ ਨਹੀਂ ਬਈ।
ਆ ਜੀਸੀਬੀ
ਬੰਦਾ ਇਹ ਕੰਮ ਦਾ ਪੂਰਾ। ਦੇਖੋ ਜੀ, JBC ਗਲਤ ਲਿਖਤਾ, ਗੱਲ ਕਰਤੀ JBC ਗਲਤ ਲਿਖਤਾ।
ਜੇਸੀਬੀ
ਉਹ ਮੇਰੇ ਪਾਪੇ ਨੇ ਸਮਝਾਇਆ ਵੀ ਜੀਬੀਸੀ।
ਚੱਲ ਅਗਲੀ ਆ ਮਗਰ ਕੀ ਆਉਂਦਾ ਇਹਦੇ?
ਆ ਯਾਰ ਦੇਖੀ ਕਿਸੇ ਨੇ ਕੂੜਾ ਦੇ
ਲਓ ਜੀ, ਕਹਿੰਦੇ ਮੁੰਡੇ ਨੇ Ajaandeep ਲਿਖਤਾ ਹੈ। ਟਰੈਕਟਰ ਟਰਾਲੀ ਕਾਹਦੀ ਭਰੀ ਇਹ?
ਫੁੱਦੂ ਬੰਦੇ ਦੀ।
ਨਾ ਨਾ
ਅਰੇ ਉਹ ਫਿਰ ਸਾਫ ਟਕਾ
ਆ ਇੱਥੇ ਰੱਖ ਬਈ। ਆ ਵੀ ਇਹਦੀ ਪ੍ਰਾਪਤੀ ਦੇਖੋ ਆ ਬੰਦੇ ਦੀ, ਆ ਬਣਾਏ ਇਹਨੇ ਆਹ ਟਰੈਕਟਰ, ਤੂੜੀ ਵਾਲੀ ਮਸ਼ੀਨ, ਟਰਾਲੀ ਨੂੰ ਭਰੀ ਜਾਂਦੀ ਹੈ ਮਸ਼ੀਨ। ਟਰੈਕਟਰ ਸੋਹਣਾ ਮਿੱਤਰਾ ਇਹ।
ਤੁਸੀਂ ਗੌਰ ਨਾਲ ਦੇਖੋ, ਟਰਾਲੀ ਇੱਕ ਟਾਇਰ ਤੇ ਹੀ ਹੈਗੀ।
ਹਾਂ, ਕਿਆ ਬਾਤ ਹੈ ਬਈ।
ਆ ਫੋੜ ਤਾਂ ਦੇਖੀ
ਫੋਡਰ, ਫੋਡਰ ਹੈ ਇਹ ਟਰੈਕਟਰ,
ਫੋੜ ਨਹੀਂ ਬੰਦਾ
ਮੈਨੂੰ ਕਹਿਣਾ ਘੱਟ ਆਉਂਦਾ, ਫੋਡਰ ਹੈਨਾ।
ਇਹ ਕਰ ਲੈ।
ਇਹ ਤਾਂ
ਲਓ ਜੀ, ਕਹਿੰਦੇ ਮੁੰਡੇ ਨੇ ਸਾਹਿਲ ਲਿਖਤਾ ਉਹਦਾ ਨਾਂ। ਇਹ ਆਪਾਂ ਨੂੰ ਵੈਸੇ ਪਤਾ ਨਹੀਂ ਆਹ ਲਿਖਿਆ ਕਿਵੇਂ ਹੈ, ਸਾਹਿਲ, ਸਾਹਿਲ ਨਾਲ ਹੀ ਸਾਹਿਲ ਲਿਖਤਾ।
ਆਲੂ ਯਾਰ।
ਆ ਇੱਥੇ ਰੱਖ ਲੈ, ਅਗਲੀ ਪ੍ਰਕਾਰ ਦਿਖਾਤਾ ਦਿਆ ਕਰ, ਬਦਲਦੀ ਪਹਿਲਾਂ ਹੋ ਜਾਂਦੀ ਹੈ।
ਉਹ ਇਹ ਤਾਂ ਪਹਿਲੀ ਗੱਡੀ ਹੈ ਸਭ ਤੋਂ।
ਲਓ ਜੀ, ਕਿਹੜੀ ਹੈ ਇਹ ਵੈਸੇ ਗੱਡੀ?
ਇਹ ਪਤਾ ਨਹੀਂ ਯਾਰ, ਨਵਾਂ ਜਿਹਾ ਮਾਡਲ
ਚਲੋ ਜੀ, ਅਗਲੀ ਆਊਗੀ।
ਸਾਈਕਲ ਟਾਇਰ ਦੇ ਨੇ, ਟਾਇਰ ਸਾਈਕਲ ਦੇ ਨੇ,
ਚੱਲ ਪਿਆ। ਓਏ
ਐਂਗਲ ਸਾਈਡ ਦੇ, ਐਂਗਲ ਸਾਈਡ ਦੇ।
ਸਾਈਕਲ ਟਾਇਰ ਦੇ ਨੇ।
ਲਓ ਜੀ, ਅਗਲਾ ਟਰੈਕਟਰ ਉਹੀ ਹੈ ਇਹ?
ਨਹੀਂ ਨਹੀਂ, ਟਰੈਕਟਰ ਹੋਰ।
ਇਹ ਹੋਰ ਆ ਮੂਹਰੇ ਸੰਗਲੀਆਂ ਵਾਲਾ ਹੈ ਇਹ।
ਇਹ ਊਂ ਭਰਤ ਵਾਲਾ ਹੈ।
ਲਓ ਜੀ, ਮੁੰਡੇ ਨੇ ਕਮਾਲ ਕਰਤੀ, ਕਹਿੰਦੇ it's Sahil Bulla.
ਇਹ ਇੰਸਟਾਗ੍ਰਾਮ ਤੇ ਮੇਰਾ
ਇੰਸਟਾਗ੍ਰਾਮ ਤੇ ਇਹਨੂੰ ਫੋਲੋ ਕਰ ਸਕਦੇ, ਉੱਥੇ ਪਾਉਣਾ ਉਹਨਾਂ ਆਪਦੀਆਂ ਬਣਾ ਕੇ ਬਾ ਹੁਣ ਪਾਇਆ ਕਰੂ ਇਹ ਮੁੰਡਾ, ਉੱਥੇ ਤੁਸੀਂ ਦੇਖ ਸਕਦੇ ਹੋ।
ਨਾ ਪਾਲਿਆ ਕਰਾਂਗੇ।
ਰੋਜ਼ ਫੋਟੋ ਪਾ ਦਿਆ ਕਰ, ਕੁਛ ਨਹੀਂ। ਆ ਇੱਥੇ ਰੱਖ।
ਇੱਧਰੇ ਕੰਧ 'ਚ ਵੀ ਵੱਜ ਸਕਦਾ ਵੈਸੇ। ਕੀ ਹੈ ਇਹ ਵੈਸੇ?
ਟਰਾਲਾ ਇਹ ਬਾਹਰਲਾ।
ਹਾਂ, ਬਾਹਰਲਾ ਟਰਾਲਾ ਬਣਾਇਆ ਮੁੰਡੇ ਨੇ। ਮਗਰਲੇ ਟਾਇਰਾਂ ਤੇ ਦੇਖੋ ਕਿੰਨੀ ਬਰੀਕੀ ਨਾਲ ਕੰਮ ਕੀਤਾ, ਮੂਹਰਲੇ ਤੇ ਦੇਖ ਲਓ ਜਮਾ ਉਮੀ ਬਣਾਤਾ ਨਾ। ਦੇਖੋ ਉੱਧਰ ਦੀ ਉੱਪਰ ਦੀ ਸਲੈਂਸਰ। ਆਹ ਲਓ ਜੀ, ਝੰਡਾ ਬਣਾਤਾ ਇਹਨੇ, ਖਾਲਸਾ ਜੀ ਲਿਖਤਾ। ਇਸ ਤੋਂ ਬਾਅਦ ਦੇਖੀ ਵੀ ਚੀਜ਼ ਦੁਬਾਰੇ ਦਿਖਾਤੀ ਮੁੰਡੇ ਨੇ।
ਇਹਦਾ ਦੇਖਿਆ।
ਜੇ ਤੁਹਾਨੂੰ ਇਹਦੀ ਕਲਾਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਪੜੂਗਾ ਇਹ ਕਮੈਂਟ, ਪੜੇਗਾ ਜੇ ਕਿਸੇ ਨੇ ਕੀਤਾ।
ਹਾਂ, ਪੜ੍ਹ ਲਾਂ।
ਲਓ ਜੀ, ਟੈਂਕ ਇੱਧਰ ਕਹਿੰਦੇ ਇੰਡੀਅਨ ਆਰਮੀ, ਕਿਆ ਬਾਤ ਆ।
ਗਲਤ ਨਾ ਯਾਰ।
ਸਾਹਿਲ ਇਹ ਤੇ ਵੀ ਹੈ, ਕਿਆ ਗੱਲਬਾਤ ਆ। ਇਹਨੂੰ ਕੀ ਕਹਿੰਦੇ?
ਇਹ ਉਹ ਨੀ ਹੁੰਦਾ ਯਾਰ ਜਿਹੜਾ।
ਟਿੱਪਰ ਜਿਹਾ ਕਹਿੰਦੇ ਮੈਨੂੰ ਲੱਗਦਾ ਇਹਨੂੰ।
ਨਹੀਂ ਨਹੀਂ, ਠੇਲਾ ਜਿਹਾ ਕਹਿੰਦੇ ਇਹਨੂੰ।
ਹੋਰ ਕੀ ਠੇਲਾ ਇਹ ਤਾਂ ਨਹੀਂ ਹੁੰਦਾ।
ਇਹ ਹੀ ਹੁੰਦਾ ਠੇਲਾ ਜਿਹਾ।
ਚੱਲ ਜੋ ਵੀ ਹੈ, ਚੀਜ਼ ਘੈਂਟ ਬਣਾਈ ਆ, ਆਪਾਂ ਨੂੰ ਇੰਨਾ ਪਤਾ ਵੀ ਟਰੱਕ ਜਿਹੀ ਆ ਬਸ। ਪਹਿਲਾਂ ਮੈਨੂੰ ਲੱਗਦਾ ਇਹਨੇ 911 ਬਣਾਇਆ ਸੀ ਮੁੰਡੇ ਨੇ ਤੇ ਇਹ ਹੁਣ ਚੱਲਿਆ ਕੰਮ। ਜੇ ਤੁਹਾਨੂੰ ਇਹਦੀ ਕਲਾਕਾਰੀ ਪਸੰਦ ਆਉਂਦੀ ਆ ਤਾਂ ਤੁਸੀਂ ਕਮੈਂਟ ਕਰਕੇ ਇਹਦਾ ਹੌਸਲਾ ਅਫਜ਼ਾਈ ਇਹਨੂੰ ਜ਼ਰੂਰ ਕਰੋ, ਇਹਨੂੰ ਹੌਸਲਾ ਦਿਓ ਮੁੰਡੇ ਨੂੰ। ਤੇ ਬਾਕੀ ਇਹ ਸਾਡੇ ਕੋਲ ਹੀ ਹੁੰਦਾ ਇੱਥੇ ਭਗਵਤੀ ਸੇਲਜ਼ ਸ਼ੋਰੂਮ ਤੇ, ਤੇ ਲਗਭਗ ਅਸੀਂ ਇਕੱਠੇ ਸਾਰਾ ਦਿਨ ਬਤੀਤ ਕਰਦੇ ਹਾਂ। ਤੇ ਸਿਆਣਾ ਮੁੰਡਾ ਵੈਸੇ ਵੀ ਇਹ ਤੇ ਸੋਹਣਾ ਵੀ ਆ। ਬਾਕੀ ਤੁਸੀਂ ਸਾਡੀ ਵੀਡੀਓ ਦੇਖਦੇ ਰਹੋ ਤੇ ਅਗਲੇ ਸੀਨ ਦੇ ਵਿੱਚ ਤੁਹਾਨੂੰ ਅਗਲੀਆਂ ਗੱਲਾਂ ਬਾਤਾਂ ਦਿਖਾਈਆਂ ਜਾਣਗੀਆਂ। ਫਿਲਹਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਧਰ ਡਿਸਪਲੇ ਤੇ ਅਸੀਂ ਪੂਰੇ ਏਸੀ ਲਗਾ ਦਿੱਤੇ ਨੇ ਸ਼ਾਹ ਜੀ। ਸਾਡੇ ਕੋਲ ਮਿਲ ਜੂਗਾ IFB ਮਿਲ ਜੂ, ਹਾਇਰ ਮਿਲ ਜੂ, ਕੈਰੀਅਰ ਮਿਲ ਜੂਗਾ, BPL ਮਿਲ ਜੂਗਾ, ਲੋਇਡ ਮਿਲ ਜੂਗਾ, ਬਲੂ ਸਟਾਰ ਮਿਲ ਜੂਗਾ ਤੇ ਪੈਨਾਸੋਨਿਕ ਮਿਲ ਜੂਗਾ। ਹੋਰ ਬਹੁਤ ਸਾਰੇ ਏਸੀ ਮਿਲ ਜਾਣਗੇ ਸਾਡੇ ਕੋਲ, ਕਿਉਂਕਿ ਮੈਂ ਸਾਰੇ ਬ੍ਰਾਂਡ ਦੱਸ ਨਹੀਂ ਪਾਇਆ ਸ਼ਾਇਦ ਤੁਹਾਨੂੰ।
ਇਸ।
ਤੇ ਅਗਰ ਤੁਸੀਂ ਚਾਹਵਾਨ ਹੈਗੇ ਹੋ ਤਾਂ ਸਾਡੇ ਕੋਲ ਜ਼ਰੂਰ ਆਓ ਤੇ ਏਸੀ ਖਰੀਦੋ ਚਾਹੇ ਰੈਫਰੀਜਰੇਟਰ ਖਰੀਦੋ। ਗਰਮੀ ਆ ਚੁੱਕੀ ਆ ਤੇ ਠਾ ਦੋ ਹਨੇਰੀ ਕਰਾਂ ਬਾਈ ਜੀ। ਤੇ ਅਸੀਂ ਆਪਣੇ ਵੱਲੋਂ ਪੂਰੀ ਹਨੇਰੀ ਠਾਈ ਤੁਰੇ ਜਾਂਦੇ ਆ। ਤੇ LED ਦੇ ਚਾਹਵਾਨ ਆ ਤਾਂ ਸਾਡੇ ਕੋਲੇ ਆ ਕੇ LED ਵੀ ਲੈ ਸਕਦੇ ਹੋ, ਕਾਰਡ ਤੇ ਲੈ ਜਾਓ ਚਾਹੇ ਕੈਸ਼ ਲੈ ਜਾਓ, ਜਿਸ ਤਰ੍ਹਾਂ ਵੀ ਤੁਹਾਡੀ ਇੱਛਾ ਉਸੇ ਤਰ੍ਹਾਂ। ਤੇ ਉਸੇ ਤਰ੍ਹਾਂ ਅਸੀਂ ਤੁਹਾਨੂੰ ਉਸੇ ਤਰੀਕੇ ਨਾਲ ਤੁਹਾਨੂੰ ਉਹੀ ਪ੍ਰੋਡਕਟ ਦੇਵਾਂਗੇ ਜਿਹੜੇ ਤਰੀਕੇ ਨਾਲ ਜਿਹੜਾ ਪ੍ਰੋਡਕਟ ਤੁਹਾਨੂੰ ਚਾਹੀਦਾ। ਇਹ ਮੁੰਡੇ ਨੂੰ ਪੇਂਟਿੰਗ ਦਾ ਇੰਨਾ ਜਨੂਨ ਆ ਜੀ, ਦੇਖੋ ਜੀ ਹੁਣ ਵੀ ਇਹ ਕੁਛ ਨਾ ਕੁਛ ਬਣਾ ਰਿਹਾ। ਦੇਖਾਂ, ਦਿਖਾ ਤਾਂ ਸਹੀ।
ਨਹੀਂ, ਇਹਦਾ ਵੱਟ ਲਾ।
ਲਓ ਜੀ, ਕਹਿੰਦੇ ਸ਼ੇਰ ਬਣਾ ਰਿਹਾ ਮੁੰਡਾ, ਸ਼ੇਰ। ਦੰਦ ਵੱਡਾ ਇਹਦਾ ਇੱਕ। ਤਾਂ ਲਓ ਜੀ ਸ਼ਾਹ ਜੀ, ਅਸੀਂ ਇੰਨੀਆਂ ਕੁ ਗੱਲਾਂ ਕਰਨ ਤੋਂ ਬਾਅਦ ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ। Thank you, ਮਿਹਰਬਾਨੀ, ਖੁਸ਼ ਰਹੋ ਸ਼ਾਹ ਜੀ।